ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਹੁਣ ਟਾਈਮ ਹੋ ਗਿਆ ਜੀ 7:15 ਵਜੇ ਤੇ ਆਪਾਂ ਜਾ ਰਹੇ ਹਾਂ Bajaj ਵਾਲੇ ਜਿਹੜੇ ਫਾਈਨਾਂਸ ਵਾਲੇ, ਉਹਨਾਂ ਦੀ ਅੱਜ ਮੀਟਿੰਗ ਪਾਰਟੀ ਤੇ ਜਾ ਰਹੇ ਹਾਂ ਆਪਾਂ। ਤੇ ਫਿਰੋਜ਼ਪੁਰ ਰੋਡ ਤੇ ਆ ਮੈਂ ਤੇ ਬੌਬੀ। ਦੇਖਦੇ ਆ ਉੱਥੇ ਕੀ ਪ੍ਰੋਗਰਾਮ ਆ, ਕੀ ਕਹਿੰਦੇ ਆ।
ਦੇਖਦੇ ਆਂ Bajaj ਕਾਰਡ ਚੱਲੂ ਕਿ ਨਹੀਂ।
ਠੀਕ ਆ, Bajaj ਫਾਈਨਾਂਸ ਹੋਊਗਾ ਨਹੀਂ ਹੋਊਗਾ। ਜਿੰਨੇ ਵੀ ਡੀਲਰ ਆ ਲੁਧਿਆਣੇ ਸਾਰੇ ਉੱਥੇ ਪਹੁੰਚ ਰਹੇ ਆ। ਤੇ ਟਾਈਮਿੰਗ ਸੀਗੀ 7 ਵਜੇ, ਆਪਾਂ 7 ਵਜੇ ਗਿੱਲਾਂ ਵਾਲੀ ਨਹਿਰ ਤੇ ਆ। ਦੇਖਦੇ ਆ ਉੱਥੇ ਕੀ ਪ੍ਰੋਗਰਾਮ ਆ। ਬਾਕੀ ਜੇ ਵੀਡੀਓ ਬਣਾਉਂਦੇ ਆ ਆਪਾਂ ਉੱਥੇ, ਬਲੌਗ ਬਣਾਉਂਦੇ ਆ ਹੋਰ ਉੱਥੇ ਜਾ ਕੇ। ਇਧਰੋਂ ਪੁਲ ਫਲਾਈਓਵਰ ਬੰਦ ਕੀਤਾ, ਹੁਣ ਆਪਾਂ ਜਾ ਰਹੇ ਆ ਇੱਧਰ 'ਚ ਹੀ। ਤੇ ਕਸਟਮਰ ਦਾ ਕਾਲ ਆ ਗਈ ਸੀ, ਹੁਣ ਕਸਟਮਰ ਆਏ ਆ, ਕਿਉਂਕਿ ਆਪਣੀ ਟਾਈਮਿੰਗ ਹੈਗੀ ਹੈ ਜੀ ਮਾਰਨਿੰਗ 8 ਤੋਂ ਸ਼ਾਮ ਦੇ 7 ਵਜੇ ਤੱਕ ਟਾਈਮਿੰਗ ਹੁੰਦੀ ਹੈ ਤਾਂ ਆਪਦੀ। ਕਸਟਮਰ 8, 8:30, 9 ਵਜੇ ਤੱਕ ਵੀ ਆਈ ਜਾਂਦੇ ਹੁੰਦੇ ਆ। ਤੇ ਚਲੋ ਆਪਾਂ ਕਸਟਮਰ ਵੀ ਕਹਿਤਾ ਮੁੰਡੇ ਨੂੰ ਅਟੈਂਡ ਕਰਨਗੇ ਉੱਥੇ। ਸਪੀਡ ਲਿਮਟ 50। ਕਹਿੰਦੇ ਘੁੰਮਦੇ ਘੁਮਾਉਂਦੇ ਆ ਗਏ ਫਿਰੋਜ਼ਪੁਰ ਰੋਡ ਦੇ ਉੱਪਰ, ਸ਼ੁਕਰ ਜਾਮ ਨਹੀਂ ਸੀਗਾ। ਤੇ ਬਸ ਆ ਗਿਆ ਜੀ ਵੇਬ। ਅੱਗੇ ਜਾ ਕੇ ਦੇਖਦੇ ਆ ਕਿੱਦਾਂ ਦਾ ਕੀ ਮਾਹੌਲ ਆ ਪਾਰਟੀ ਸਾਲਟੀ ਦਾ ਉੱਥੇ। ਕਹਿੰਦੇ ਚੋਬਰ ਆ ਗਏ ਨੇ। ਜਾ ਰਹੇ ਆ, ਕਹਿੰਦੇ ਦੇਖਦੇ ਕੀ ਬਣਦਾ।
ਕਿੱਥੇ ਆ? ਬਾਈ ਬੋਤਲ ਦੇ ਗੱਡੀ ਪਈ ਹੈ।
ਚੋਬਰ ਆ ਗਏ ਫਾਈਨਾਂਸ ਵਾਲਿਆਂ ਨੂੰ।
ਹੂੰ।
के अंदर और फंड शेयरिंग हो और आपको मालूम है, उसके लिए बेहतरीन काम हो रहा है।
I will not be able to collect it. So we have made that functionality that these kind of cases will open in the respective locations where the customer has come from. And that removes my trouble of making out exactly कि कस्टमर ने कहाँ गड़बड़ की। तो कस्टमर अगर बाउंस हो जाता है तो वो नवांशहर में मेरा कलेक्शन एजेंट जाएगा, वो ludhiana में नहीं जाएगा। With this functionality we are going live. अभी openly खुल जाएंगे in terms of tapping those customers from the locations that we identified, जहां पर आज की डेट में हम फाइनेंस नहीं कर पा रहे हैं। ISGI offer जो आप हमें देते हैं with regard to exactly the offers that you want to run, because हमारे पास बेस है, आपने मेरे को ऑफर दिया, I can run that offer near your dealership in that very respective pin codes, the way you want me to do that. And then yes.
ਕਹਿੰਦੇ ਸਮਝ ਸੁਮਝ ਤਾਂ ਇਦਾਂ ਦੀ ਆਈ ਆ, ਉਹ ਸਾਰਾ ਕੁਝ ਜੋ ਸਮਝਾਇਆ ਆਲਰੇਡੀ ਆਪਾਂ ਨੂੰ ਪਤਾ ਸੀ, ਐਪ ਵਗੈਰਾ ਕਿੱਦਾਂ ਕਰਨੇ ਆ, ਅਪਡੇਟ ਕਿੱਦਾਂ ਹੋਣਾ ਸਿਸਟਮ, ਉਹ ਸਾਰਾ ਆਪਾਂ ਨੂੰ ਪਤਾ ਹੀ ਸੀਗਾ। ਤੇ ਹੁਣ ਹੋ ਗਿਆ ਡਿਨਰ ਦਾ ਟਾਈਮ, ਟੁੱਟਦੀ ਟੁੱਟ ਕੇ ਪੈ ਜਾਓ ਹੁਣ। ਕਹਿੰਦੇ ਜਿੱਥੇ ਵੀ ਪੰਜਾਬੀ ਜਾਂਦੇ ਟੁੱਟ ਕੇ ਪੈ ਜਾਂਦੇ ਆ। ਕਹਿੰਦੇ ਚੋਬਰ ਖਾ ਕੇ ਲੰਗਰ ਪਾਣੀ ਢੇੜ ਕੇ ਹੋ ਗਏ ਵਿਹਲੇ।
ਹੁਣ ਮਿੱਠਾ ਖਾਣਾ ਬਾਬਾ।
ਕਹਿੰਦੇ Bajaj ਵਾਲਿਆਂ ਦੀ ਪਾਰਟੀ 'ਚ ਹੁਣ ਖਾਣਗੇ ਗਜਰੇਲਾ ਵਗੈਰਾ ਕੁਛ। ਕਹਿੰਦੇ ਟਾਈਮ ਹੋ ਗਿਆ 10:30 ਵਜੇ ਦਾ, ਜਾ ਰਹੇ ਆ ਖਾ ਪੀ ਕੇ, ਕਹਿੰਦੇ ਘੁੰਮ ਫਿਰ ਕੇ। ਆ ਸੀਗਾ ਜੀ ਇਹਨਾਂ Bajaj ਫਾਈਨਾਂਸ ਵਾਲਿਆਂ ਦਾ, ਸਕੀਮਾਂ ਵੀ ਦੇਵਾਂਗੇ ਤੁਹਾਨੂੰ ਹੁਣ ਨਵੀਆਂ ਨਵੀਆਂ। ਕਹਿੰਦੇ Bajaj ਫਾਈਨਾਂਸ ਵਾਲਿਆਂ ਨੇ
ਬਾਹਰ ਖੜ ਕੇ ਪਹਿਲਾਂ ਮਿੰਨਤਾਂ ਕਰਨੀਆਂ ਪੈਣੀਆਂ ਨੇ, ਫੇਰ ਗੇਟ ਖੋਲਣਗੇ ਘਰ ਨੂੰ। ਭਾਈ ਬੰਦਾ ਖੋਲ ਦੋ, ਹੋਰ ਕੀ।
ਕਿਉਂ ਘਰਦਿਆਂ ਨੇ ਕਿਉਂ ਘਰ ਦੇ ਗੇਟ ਨਹੀਂ ਖੋਲਣਗੇ? ਖਲਾ ਲਾ, ਇੱਧਰ ਹੀ ਪੈ ਜੀ, ਕੋਈ ਨਾ ਕੋਈ ਚੱਕਰ ਨਹੀਂ।
ਆ ਮੋਟਰਾਂ ਨੂੰ ਭਜਾ ਕੇ ਲਿਆ ਕੇ ਮਾਰਨਾ ਗੇਟਾਂ ਤੇ।
ਚੱਕੋ ਪਰਚੀ, ਚਲੋ। ਕਹਿੰਦੇ ਵੇਟ ਕਰੋ ਗੱਡੀ ਦੀ, ਗੱਡੀ ਉਰੀ ਆਊਗੀ। ਲੋ ਵੀ ਬਹੁਤ ਵਧੀਆ ਸੀਗੀ ਵੈਸੇ Bajaj ਵਾਲਿਆਂ ਦੀ ਪਾਰਟੀ। ਕਰ ਲਾਂਗੇ ਅੱਗੇ ਤੋਂ ਫਾਈਨਾਂਸ ਆਪਾਂ ਹੋਰ ਇਹਨਾਂ ਨਾਲ ਰਲ ਮਿਲ ਕੇ। ਹਾਂ ਬਾਬੀ, ਕੱਢ ਲਿਆ ਗੱਡੀ,
ਗੱਡੀ ਆਪ ਹੀ ਲੈ ਕੇ ਆਉਣਗੇ ਕਹਿੰਦੇ।
ਕੋਚ ਸਾਹਿਬ ਆਪ ਹੋਣਗੇ ਅੱਗੇ।
ਕਹਿੰਦੇ ਜਤਿਨ ਵਾਲੇ ਵੀ ਆ ਗਏ ਨੇ। ਆ ਦੇਖੋ ਜਤਿਨ ਫਰਨੀਚਰ। ਆ ਜਾ ਆ ਜਾ ਜਤਿਨ ਵਾਲੇ। ਕਹਿੰਦੇ ਚੋਬਰ ਆ ਗਿਆ ਚੋਬਰ। ਲੈ ਵੀ ਆਪਣੀ ਗੱਡੀ ਆ ਚੁੱਕੀ ਆ। ਸੌਰੀ, ਤੇ ਆਪਾਂ ਕਰ ਰਹੇ ਹਾਂ। ਲਿਬੜੀ ਲਿਬੜੀ ਪਈ ਆ ਗੱਡੀ ਸਾਰੀ, ਦੇਖ ਲੈ। ਆ ਚੁੱਕੀ ਆ, ਹੁਣ ਆਪਾਂ ਚੱਲੇ ਘਰ ਕੋ। ਮੁੰਡਿਆਂ ਨੇ ਕੱਢ ਲਿਆ, ਕਹਿੰਦੇ ਨਾਂ ਨਹੀਂ ਲੈਣਾ ਕਹਿੰਦੇ।
ਮੈਂ
ਲੋ ਵੀ ਚੱਲੀਏ ਘਰ ਨੂੰ, ਟਾਈਮ 10:45 ਹੋ ਚੁੱਕੇ ਆ ਨਿਕਲਦੇ ਨਿਕਾਉਂਦੇ ਉਰੋਂ। ਤੇ ਮਾਰਨਿੰਗ ਹੈਗਾ ਸੰਡੇ ਜੀ, ਤੇ ਸੰਡੇ ਵਾਲੇ ਦਿਨ ਆਪਾਂ ਫ੍ਰੀ ਨਹੀਂ ਹੁੰਦੇ, ਕਿਉਂਕਿ ਸੰਡੇ ਵਾਲੇ ਦਿਨ ਕਸਟਮਰ ਬਹੁਤ ਜ਼ਿਆਦਾ ਹੁੰਦਾ।
ਅਰੇ
ਤੇ ਗੁੱਡ ਨਾਈਟ। ਆਏ ਹਾਏ ਹਾਏ, ਕਹਿੰਦੇ ਸਵੇਰਿਓਂ ਸੰਡੇ ਛੁੱਟੀ ਛੁੱਟੀ ਹੁੰਦੀ ਆ ਤੇ ਕਸਟਮਰ ਵੀ ਜ਼ਿਆਦਾ ਹੁੰਦਾ ਆਪਣੇ ਕੋਲ ਤੇ ਛੁੱਟੀ ਵਾਲੇ, ਕਿਉਂਕਿ ਮੈਰਿਜ ਸੀਜ਼ਨ ਸਟਾਰਟ ਹੋ ਚੁੱਕਿਆ।
ਸਾਜਰੇ ਆ ਗਏ।
ਜਿਹੜੀ ਅੱਜ Bajaj ਦੀ ਪਾਰਟੀ ਸੀ, ਇਹ ਟੂ ਵੀਲਰ ਤੇ ਫਾਈਨਾਂਸ ਅਵੇਲੇਬਲ ਹੋ ਗਿਆ ਇਹਨਾਂ ਦਾ Bajaj ਦਾ, ਤੇ ਉਹਦੇ ਵਾਸਤੇ ਸੀਗੀ। ਜ਼ਿਆਦਾ ਟੂ ਵੀਲਰ ਹੀ ਟੂ ਵੀਲਰ ਕਰੀ ਗਏ ਨੇ ਇਹ, ਤੇ ਫਰਨੀਚਰ ਜਾਂ ਇਲੈਕਟ੍ਰੋਨਿਕਸ ਦੀ ਤਾਂ ਗੱਲ ਹੀ ਨਹੀਂ ਕੀਤੀ। ਕਿਉਂ ਵੀ ਬਾਕੀ ਸਾਡੇ ਪੱਲੇ ਨਹੀਂ ਪਈ ਹੈਗੀ। ਕਿਉਂ ਵੀ
ਮੇਰੇ ਤਾਂ ਸਿਰ ਦੇ ਉੱਤੇ ਹੀ ਲੰਘੀ ਗਈ, ਮੈਨੂੰ ਤਾਂ ਸਮਝ ਨਹੀਂ ਅੰਗਰੇਜ਼ੀ ਬੋਲੇ ਉਹਨਾਂ ਜਦੋਂ।
ਹਾਂ, ਇਹ ਤਾਂ ਕਾਗਜ਼ ਤੇ ਲਿਖਦੇ ਸਾਨੂੰ ਸਮਝ ਨਹੀਂ ਆਈ, ਕੱਲ ਨੂੰ ਆ ਕੇ ਮੁੰਡਾ ਸਮਝਾ ਜਾਊਗਾ।
ਮੈਂ ਤਾਂ ਉੱਥੇ ਕਾਗਜ਼ ਤੇ ਵੀ ਲਿਖ ਕੇ ਆ ਗਿਆ।
ਵੈਸੇ ਸਾਡੇ ਸਮਝਣ ਵਾਲੀ ਹੈਗੀ ਨਹੀਂ ਸੀਗੀ ਗੱਲ ਇਹ। ਤੇ ਟੂ ਵੀਲਰ ਕਿਉਂਕਿ ਆਪਾਂ ਕਿਹੜਾ ਫਾਈਨਾਂਸ ਕਰਦੇ ਆ ਟੂ ਵੀਲਰ, ਫਰਨੀਚਰ ਦੇ ਰਿਲੇਟਡ ਕੋਈ ਗੱਲ ਹੈ ਨਹੀਂ ਸੀਗੀ। ਬਸ ਖਾਣ ਪੀਣ ਨੂੰ ਵਧੀਆ ਸੀਗਾ, ਵਧੀਆ ਅਰੇਂਜ ਖਾਣ ਪੀਣ ਦਾ ਪੂਰੀ ਖਿੱਚ ਰੱਖੀ ਮੁੰਡਿਆ ਹਨਾ।
ਜ਼ੋਰ ਦਿੱਤਾ ਫੁੱਲ ਮੈਂ ਤਾਂ। ਹਾਂ ਬਾਈ, ਕਮੀ ਨਹੀਂ ਛੱਡੀ ਹੈਗੀ।
ਚਿਕਨ ਚੁਕਨ ਤੇ ਏੜਤਾ ਪਤਾ ਨਹੀਂ ਕਿੱਥੋਂ ਕੀ ਕੀ।
ਉਹ ਮੈਂ ਕਿਹਾ ਕੱਲ ਨੂੰ ਆ ਕੇ ਕਹਿਣ ਨਾ ਤੁਸੀਂ ਕੋਈ ਖਾਧਾ ਨਹੀਂ।
ਠੀਕ
ਹਾਂ
ਕੀ ਆਪਾਂ ਚਿਕਨ ਖਾਂਦੇ ਨਹੀਂਗੇ ਤੇ ਮੁੰਡੇ ਨੇ ਛੱਡਿਆ ਨਹੀਂਗਾ।
ਹਾਂ, ਲਾਂਭਾ ਨਹੀਂ ਆਊ ਕੱਲ ਨੂੰ ਤੈਨੂੰ ਵੀ ਆ ਸਾਡਾ ਮੁੰਡਾ ਖਾ ਕੇ ਨਹੀਂ ਗਿਆ ਤੁਹਾਡਾ ਮੁੰਡਾ।
ਇਹ ਤਾਂ ਭਾਈ ਸੁੱਤ ਵੈਸ਼ਨੂੰ। ਹਾਂਜੀ ਦੋਸਤੋ, ਆਪਾਂ ਆ ਗਏ ਆ ਜੀ ਘਰੇ, 11:30 ਹੋ ਚੁੱਕੇ ਆ ਤੇ 11:30 ਤੇ ਚੈੱਕ ਕਰੋ ਟਾਈਮ।
Bajaj ਵਾਲੇ ਦੇ ਨਾਲ ਹੀ ਜਾਣਾ ਸੀ ਅੱਜ।
ਨਹੀਂ, ਉਹ ਕਹਿੰਦੇ ਘਰੇ ਜਾਓ ਵੀ ਆਪਦੇ ਆਪਦੇ, ਅਸੀਂ ਵੀ ਆਪਦੇ ਘਰੇ ਜਾਣਾ।
ਤੇ ਇਦਾਂ ਰਿਹਾ ਇਦਾਂ ਦਿਨ ਆਪਣਾ। ਤੇ ਆਪਣਾ ਵੀ ਇੱਕ ਪੇਜ ਆ ਜੀ YouTube ਤੇ, ਕੀ ਨਾਮ ਉਹਦਾ?
ਗਿੱਲ ਫਰਨੀਚਰ ਅਫੀਸ਼ੀਅਲ।
ਹਾਂ ਬਾਈ, ਗਿੱਲ ਫਰਨੀਚਰ ਅਫੀਸ਼ੀਅਲ ਪੇਜ ਆ ਮੇਰਾ ਵੀ, ਤੇ ਉਹ 'ਤੇ ਵੀ ਆਪਾਂ ਫਰਨੀਚਰ ਦੀ ਵੀਡੀਓ ਪਾਉਂਦੇ ਆ। ਜੋ ਵੀ ਨਵਾਂ ਫਰਨੀਚਰ ਰੈਡੀ ਹੁੰਦਾ ਉਹਦੀ ਆਪਾਂ ਵੀਡੀਓ ਪਾਈ ਦੀ ਆ। ਤੇ ਇੰਸਟਾਗ੍ਰਾਮ ਤੇ ਆਪਣਾ ਪੇਜ ਹੈਗਾ ਇੰਦਰ ਗਿੱਲ 1201, ਉਹਨੂੰ ਵੀ ਫੋਲੋ ਕਰ ਲਓ।
ਇਹ ਵੀ ਦੱਸਦੇ ਕਿ ਹੁਣ Bajaj ਦੀਆਂ ਨਵੀਆਂ ਨਵੀਆਂ ਆਫਰਸ ਲੈ ਕੇ ਆਵਾਂਗੇ।
ਬਾਕੀ ਨਵੀਆਂ ਸਕੀਮਾਂ ਆਉਣਗੀਆਂ Bajaj ਦੀਆਂ, ਜੋ ਨਵੀਆਂ ਆਉਣਗੀਆਂ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਸਕੀਮ ਆਉਂਦੀ ਆ। ਆਲਰੇਡੀ ਆਹ ਜਿਹੜੀ ਸਕੀਮ ਅਸੀਂ ਲਾਈ ਹੋਈ ਆ ਆਲਰੇਡੀ ਚੱਲਦੀ ਆ Bajaj ਦੀ। ਤੇ 100 ਕਿਲੋਮੀਟਰ ਦਾ ਏਰੀਆ ਮੇਰੇ ਹਿਸਾਬ ਨਾਲ ਕੋਈ ਕਰਦਾ ਨਹੀਂ, 25 ਤੋਂ 30 ਕਿਲੋਮੀਟਰ ਦਾ ਏਰੀਆ ਕਵਰ ਕਰਦੇ ਆਪਾਂ। 100 ਕਿਲੋਮੀਟਰ ਏਰੀਆ ਕਵਰ ਕਰੀਦਾ ਜਿਹਦਾ Bajaj card ਬਣਿਆ ਹੋਵੇ। ਤੁਸੀਂ ਆਨਲਾਈਨ ਕੇਸ ਪਵਾ ਸਕਦੇ ਹੋ, ਤੇ ਜਦੋਂ ਕੇਸ ਓਕੇ ਹੋ ਜਾਂਦਾ ਫਿਰ ਸਾਡੀ ਸ਼ੌਪ ਤੇ ਆਉਣਾ ਪਊਗਾ, ਉਹਨੂੰ ਫੋਟੋ ਵਗੈਰਾ ਹੋਣੀ, ਤੁਹਾਡੀ ਪਿਕ ਵਗੈਰਾ ਹੋਣੀ ਆ, ਤੇ ਉਹ ਲਾਈਵ ਪਿਕ ਹੋਣੀ ਹੁੰਦੀ ਆ ਤੁਹਾਡੀ। ਤੇ ਠੀਕ ਹੈ, ਮਿਲਦੇ ਆ ਨਵੇਂ ਬਲੌਗ 'ਚ ਕੱਲ। ਤੇ ਪੇਜ ਨੂੰ ਫੋਲੋ ਕਰਿਓ, ਵੀਡੀਓ ਸ਼ੇਅਰ ਕਰਿਓ। ਠੀਕ ਹੈ ਜੀ, thank you ਜੀ ਤੁਹਾਡਾ ਸਾਰਿਆਂ ਦਾ।